ਵਿੱਚ ਪਲੇਨ ਕ੍ਰੈਸ਼ ਹੁੰਦਾ, ਜਿਸ ਦੇ ਵਿੱਚ 260 ਲੋਕਾਂ ਦੀ ਜਾਨ ਚਲੀ ਜਾਂਦੀ ਆ। ਤਾਂ ਹਰ ਇੱਕ ਇਹ ਜਾਣਨਾ ਚਾਹੁੰਦਾ ਸੀ ਕਿ ਆਖਿਰਕਾਰ ਇਸ ਦੀ ਵਜ੍ਹਾ ਕੀ ਹੈ, ਕਿਸ ਵਜ੍ਹਾ ਕਰਕੇ ਇਹ ਪਲੇਨ ਕ੍ਰੈਸ਼ ਹੋਇਆ। ਤਾਂ ਏਅਰ ਇੰਡੀਆ ਦਾ ਜਹਾਜ਼ ਸੀਗਾ। ਤਾਂ ਹੁਣ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੀ ਰਿਪੋਰਟ ਸਾਹਮਣੇ ਆਈ ਆ, ਜਿਸ ਦੇ ਵਿੱਚ ਕਈ ਖੁਲਾਸੇ ਹੋਏ ਨੇ। ਦਰਅਸਲ ਉਸ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਜਦੋਂ ਪਲੇਨ ਟੇਕ ਆਫ ਕੀਤਾ, ਯਾਨੀ ਕਿ ਜਦੋਂ ਪਲੇਨ ਜਹਾਜ਼ ਨੇ ਉਡਾਨ ਭਰੀ, ਤਾਂ ਕੁਝ ਸਕਿੰਟਾਂ ਬਾਅਦ ਹੀ ਜਹਾਜ਼ ਦੇ ਦੋਨੋਂ ਇੰਜਣ ਬੰਦ ਹੋ ਗਏ ਸਨ। ਤਾਂ ਉਹਨਾਂ ਨੂੰ ਫਿਊਲ ਮਿਲਣਾ ਬੰਦ ਹੋ ਗਿਆ ਸੀਗਾ, ਜਿਸ ਦੇ ਚੱਲਦੇ ਦੋਨੇ ਇੰਜਣ ਬੰਦ ਹੋ ਗਏ ਸਨ। ਹਾਲਾਂਕਿ ਦੋਨੇ ਪਾਇਲਟ, ਉਹਨਾਂ ਦੀ ਗੱਲਬਾਤ ਵੀ ਹੋਈ। ਇੱਕ ਪਾਇਲਟ ਨੇ ਦੂਸਰੇ ਪਾਇਲਟ ਨੂੰ ਪੁੱਛਿਆ ਕਿ ਇੰਜਣ ਤੁਸੀਂ ਬੰਦ ਕੀਤਾ ਹੈ? ਤਾਂ ਉਸ ਦਾ ਜਵਾਬ ਸੀ ਕਿ ਮੈਂ ਇੰਜਣ ਬੰਦ ਨਹੀਂ ਕੀਤਾ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਇਸ ਦੇ ਵਿੱਚ ਖੁਲਾਸੇ ਕੀਤੇ ਗਏ ਨੇ, ਇਹ ਮੰਨਿਆ ਜਾ ਰਿਹਾ ਸੀਗਾ ਕਿ ਸ਼ਾਇਦ ਕੋਈ ਪੰਛੀ ਅੱਗੇ ਆ ਗਿਆ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ ਹੈਗਾ। ਪਰ ਹੁਣ ਇਹ ਵੀ ਖੁਲਾਸਾ ਹੋਇਆ ਕਿ ਕੋਈ ਪੰਛੀ ਅੱਗੇ ਨਹੀਂ ਆਇਆ ਸੀਗਾ, ਮੌਸਮ ਵੀ ਬਿਲਕੁਲ ਸਾਫ਼ ਸੀਗਾ। ਪਰ ਸਭ ਤੋਂ ਜਿਹੜੀ ਵੱਡੀ ਵਜ੍ਹਾ ਮੰਨੀ ਗਈ ਆ, ਤਾਂ ਜਿਹੜੀ ਇੱਕ ਪ੍ਰਾਇਮਰੀ ਰਿਪੋਰਟ ਸਾਹਮਣੇ ਆਈ ਆ, ਮੁੱਢਲੀ ਜਾਂਚ ਰਿਪੋਰਟ ਸਾਹਮਣੇ ਆਈ ਆ AAIB ਦੀ, ਤਾਂ 15 ਪੇਜਾਂ ਦੀ ਇਹ ਰਿਪੋਰਟ ਹੈਗੀ ਆ, ਜਿਸ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ। ਤਾਂ ਤੁਸੀਂ ਸੈਂਟਰ ਦੇ ਵਿੱਚ ਉਹ ਰਿਪੋਰਟ ਦੇਖ ਸਕਦੇ ਹੋ। ਤਾਂ ਦੱਸ ਦਈਏ ਕਿ ਅੱਜ 12 ਜੁਲਾਈ ਹੈਗੀ ਹੈ, ਤਾਂ ਪਿਛਲੇ ਮਹੀਨੇ 12 ਜੂਨ ਨੂੰ ਇਹ ਹਾਦਸਾ ਵਾਪਰਦਾ ਅਹਿਮਦਾਬਾਦ ਦੇ ਵਿੱਚ, ਜਿੱਥੇ ਏਅਰ ਇੰਡੀਆ ਦਾ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ। ਤਾਂ ਅਹਿਮਦਾਬਾਦ ਤੋਂ ਲੰਡਨ ਦੀ ਫਲਾਈਟ ਸੀਗੀ।